ਇੱਕ ਪਾਸੇ ਘਰ 'ਚ ਬੇਟੀ ਦੇ ਵਿਆਹ ਦੇ ਚਾਅ ਤੇ ਦੂਜੇ ਪਾਸੇ ਜਦੋਂ ਘਰ 'ਚ ਪੈ ਜਾਣ ਵੈਣ। ਪੰਜਾਬ ਦੇ ਜਲੰਧਰ ਦਾ ਮਾਮਲਾ ਹੈ, ਜਿੱਥੇ ਸਵੇਰੇ ਤੇਜ਼ ਰਫ਼ਤਾਰ ਟਿੱਪਰ ਨੇ ਇੱਕ ਬਾਈਕ ਸਵਾਰ ਪਿਤਾ ਤੇ ਪੁੱਤਰ ਨੂੰ ਕੁਚਲ ਦਿੱਤਾ। ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਦੋਨਾਂ ਦੀ ਪਹਿਚਾਣ ਜੋ ਹੈ ਜਸਵੀਰ ਸਿੰਘ, ਜਿਸ ਦੀ 42 ਸਾਲ ਉਮਰ, ਤੇ ਕਰਮਨ ਸਿੰਘ ਦੀ 16 ਸਾਲ ਦੇ ਉਮਰ ਦੇ ਰੂਪ ਵਿੱਚ ਹੋਈ। ਤਾਂ ਦੱਸ ਦਈਏ ਕਿ ਜਸਵੀਰ ਸਿੰਘ ਦੇ ਜੀਜਾ ਜੀ ਨੇ ਦੱਸਿਆ ਕਿ ਉਹਨਾਂ ਦੇ ਘਰੇ ਉਹਨਾਂ ਦੀ ਬੇਟੀ ਦੀ ਸ਼ਾਦੀ ਸੀ ਤੇ ਉਹ ਸਬਜ਼ੀ ਮੰਡੀ ਦੇ ਵਿੱਚੋਂ ਸਬਜ਼ੀ ਲੈਣ ਦੇ ਲਈ ਜਾ ਰਹੇ ਸੀ। ਉਹਨਾਂ ਨੇ ਦੱਸਿਆ ਕਿ ਉਹ ਵੀ ਉਹਨਾਂ ਦੇ ਨਾਲ ਜਾ ਰਹੀ ਸੀ ਤੇ ਉਹ ਬਾਈਕ ਤੇ ਜੋ ਹੈ ਉਹ ਥੋੜੀ ਦੇਰ ਥੋੜਾ ਅੱਗੇ ਨਿਕਲ ਗਏ ਤੇ ਦੂਸਰੀ ਬਾਈਕ ਤੇ ਜੋ ਸੀ ਉਹ ਜਸਵੀਰ ਤੇ ਕਰਮਨ ਸਿੰਘ ਆ ਰਹੇ ਸੀ। ਤੇ ਜਦ ਉਹਨਾਂ ਨੇ ਥੋੜੀ ਦੂਰ ਜਾ ਕੇ ਵੇਖਿਆ ਕਿ ਜਸਵੀਰ ਸਿੰਘ ਉਹਨਾਂ ਦੇ ਪਿੱਛੇ ਨਹੀਂ ਆ ਰਿਹਾ, ਤਾਂ ਉਹਨਾਂ ਨੇ ਉਹਨਾਂ ਨੂੰ ਜੋ ਹੈ ਉਹ ਕਾਲ ਕੀਤੀ, ਪਰ ਕਾਲ ਜੋ ਹੈ ਉਹ ਦੋਨਾਂ ਨੇ ਨਹੀਂ ਉਠਾਈ। ਫਿਰ ਉਹਨਾਂ ਨੇ ਪਿੰਡ ਕਾਲ ਕੀਤੀ ਕਿ ਜਸਵੀਰ ਤੇ ਕਰਮਨ ਸਿੰਘ ਜੋ ਹੈ ਉਹ ਫੋਨ ਨਹੀਂ ਉਠਾ ਰਹੇ। ਇਸ ਤੋਂ ਬਾਅਦ ਜੋ ਹੈ ਉਹਨਾਂ ਨੂੰ ਬਾਈਕ ਤੇ ਜੋ ਹੈ ਉਹ ਵਾਪਸ ਆਉਂਦੇ ਨੇ ਤੇ ਜਦੋਂ ਖਾਲਸਾ ਕਾਲਜ ਸਕੂਲ ਦੇ ਜੋ ਹੈ ਨੇੜੇ ਆਉਂਦੇ ਨੇ ਨਕੋਦਰ ਰੋਡ ਤੇ, ਤੇ ਉੱਥੇ ਉਹਨਾਂ ਨੂੰ ਐਕਸੀਡੈਂਟ ਦੇ ਬਾਰੇ ਪਤਾ ਲੱਗਦਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬਹੁਤ ਦਰਦਨਾਕ ਹਾਦਸਾ ਹੋਇਆ ਹੈ ਜਲੰਧਰ ਦੇ ਵਿੱਚ ਨਕੋਦਰ ਰੋਡ ਖਾਲਸਾ ਸਕੂਲ ਦੇ ਕੋਲ, ਜਿੱਥੇ ਪਿਤਾ ਤੇ ਪੁੱਤਰ ਦੀ ਤੇਜ਼ ਰਫ਼ਤਾਰ ਟਿੱਪਰ ਨੇ ਜੋ ਹੈ ਉਹਨਾਂ ਨੂੰ ਕੁਚਲ ਦਿੱਤਾ ਹੈ ਤੇ ਦੋਨਾਂ ਦੀ ਹੀ ਮੌਕੇ ਤੇ ਮੌਤ ਹੋ ਗਈ ਹੈ। ਉੱਥੇ ਹੀ ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਹਸਪਤਾਲ ਦੇ ਵਿੱਚ ਜੋ ਹੈ ਉਹ ਭੇਜ ਦਿੱਤਾ ਹੈ।
ਹਾਂ, ਹਾਂਜੀ ਸਰ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਰਘਬੀਰ ਸਿੰਘ ਹੈ ਜੀ।
ਸਰ, ਕੀ ਮਾਮਲਾ ਕੀ ਹੈ?
ਹਾਂ ਸਰ, ਕੀ ਮਾਮਲਾ ਕੀ ਹੈ?
ਮਾਮਲਾ ਇਹ ਟਰਾਲਾ ਹੁੰਦਾ ਪਿਆ ਸੀ ਨਕੋਦਰ ਸਾਈਡ ਤੋਂ ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ ਤੇ ਇਹ ਕੂੜੇ ਵਾਲੇ ਡੰਪ ਦੇ ਲਾਗੇ ਤੇ ਟਰਾਲੇ ਦੀ ਸਾਈਡ ਵੱਜੀ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਦੇ ਉੱਤੋਂ ਦੇ ਟਰਾਲੇ ਦੇ ਟਾਇਰ ਲੰਘ ਗਏ।
ਜੀ। ਜੀ। ਅੱਛਾ ਜੀ।
ਦੋਨੋਂ ਜਸਵੀਰ ਸਿੰਘ ਪੁੱਤਰ ਸੋਹਣ ਸਿੰਘ, ਸੋਹਣ ਜਸਵੀਰ ਪੁੱਤਰ ਸੋਹਣ ਵਾਸੀ ਪਿੰਡ ਹੇਰਾ ਨਕੋਦਰ ਤੇ ਕਰਮਨ ਹੈ ਮੁੰਡਾ, ਬੇਟਾ ਹੀ ਇਹਨਾਂ ਦਾ, ਪਿਓ ਪੁੱਤ ਹੀ ਸੀਗੇ ਦੋਨੋਂ, ਸਬਜ਼ੀ ਸੁਬਜ਼ੀ ਲੈਣ ਜਾ ਰਹੇ ਸੀ ਘਰ 'ਚ ਵਿਆਹ ਹੋਣ ਕਰਕੇ।
ਜੀ। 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 ਕਰਮ ਭਾਈ ਮਾੜਾ ਇੱਧਰ ਨੂੰ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਕਿੰਨੇ ਬੰਦੇ ਸੀਗੇ ਟੋਟਲ ਜਿਹੜੇ ਸਰ ਜਿਹਨਾਂ ਡੈਥ ਹੋਈ ਹੈ?
ਐਕਸੀਡੈਂਟ ਦੋਨੋਂ ਦੋ ਜਾਣੇ ਸੀਗੇ ਇਹਨਾਂ ਦੇ, ਤਿੰਨ ਜਾਣੇ ਸੀਗੇ। ਇੱਕ ਇਹਨਾਂ ਦਾ ਜਿਹੜਾ ਜਸਵੀਰ ਦਾ ਜੀਜਾ,
ਹਾਂਜੀ।
ਜੀ।
ਉਹ ਵੀ ਨਾਲ ਸੀਗਾ, ਉਹ ਉਹਨਾਂ ਦਾ ਬਚਾਅ ਹੋ ਗਿਆ। ਪਿੱਛੇ ਸੀਗੇ ਦੂਸਰੇ ਅਲੱਗ ਮੋਟਰਸਾਈਕਲ ਦੇ ਉੱਤੇ, ਤਾਂ ਕਰਕੇ ਉਹਨਾਂ ਦਾ ਉਹ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਉਹਦਾ ਬਚਾਅ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇਹ ਫੇਟ ਵੱਜਣ ਦੇ ਨਾਲ ਅੰਦਰ ਨੂੰ ਡਿੱਗ ਪਏ, ਉੱਤੋਂ ਦੇ ਟਰਾਲਾ ਲੰਘਣ ਦੇ ਨਾਲ ਬਹੁਤ ਬੁਰੀ ਤਰ੍ਹਾਂ ਕੁਚਲੇ
ਜੀ।
ਤੇ ਸਰ ਬੰਦਾ ਫੜਿਆ ਗਿਆ ਟਰਾਲਾ ਜਿਹੜਾ ਸੀਗਾ?
ਗਏ ਨੇ। ਨਹੀਂ, ਟਰਾਲਾ ਤੇ ਘੇਰ ਲਿਆ ਗਿਆ ਤੇ ਟਰਾਲੇ ਨੂੰ ਡਰਾਈਵਰ ਜਿਹੜਾ ਉਹ ਲੌਕ ਕਰਕੇ ਤੇ ਦੌੜ ਗਿਆ।
ਅੱਛਾ ਜੀ।
ਹਾਂਜੀ, ਟਰਾਲਾ ਕਬਜ਼ੇ 'ਚ ਆ।
ਸਰ, ਗੱਡੀ ਨੰਬਰ ਦੱਸ ਸਕਦੇ ਹੋ ਜਿਹੜਾ ਟਰਾਲੇ ਦਾ?
ਟਰਾਲਾ ਆ ਗਿਆ PB 33E, ਨਹੀਂ ਮੋਟਰਸਾਈਕਲ ਦਾ ਨੰਬਰ ਹੈ PB 33E 2186, ਜਿਹੜੇ ਤੇ ਸਵਾਰ ਸੀਗੇ।
ਠੀਕ ਹੈ ਸਰ।
ਤੇ ਟਰਾਲੇ ਦਾ ਨੰਬਰ ਹੈਗਾ PB 03AJ 9057, ਟਾਟਾ ਦਾ ਟਰਾਲਾ।
ਠੀਕ।
ਕੋਈ ਸੀਸੀਟੀਵੀ ਵਗੈਰਾ ਕੋਈ ਖੰਗਾਲੀ ਗਈ ਸਰ? ਸੀਸੀਟੀਵੀ ਫੁਟੇਜ?
ਲਵਲੀ ਦੇ ਲਾਗੇ ਘੇਰਿਆ ਨੂੰ ਜਾ ਕੇ।
ਅੱਛਾ ਜੀ।
ਹਾਂਜੀ, ਲਵਲੀ ਸਵੀਟ ਦੇ ਲਾਗੇ।
ਅੱਛਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਸਰ?
ਹਾਂਜੀ,
ਕਿੰਨੇ ਕੁ ਵਜੇ ਐਕਸੀਡੈਂਟ ਹੋਇਆ?
ਤੇ ਐਸਟੀਮੇਟ 6:30 ਵਜੇ ਦਾ ਵਾਕਿਆ।
ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਹੈ।
ਸਰ, ਕਿਹੜੀ ਜਗ੍ਹਾ ਦਾ ਸੀਗਾ ਇਹ ਥਾਂ?
ਅਸੀਂ ਇਹ ਟੀ ਪੁਆਇੰਟ ਬਣਦਾ ਜੀ, link road T point, Abadpura, Jalandhar.
Sir, ਕਿਹੜਾ ਥਾਣਾ ਕਿਹੜਾ ਪੈਂਦਾ ਆਪਣਾ?
ਥਾਣਾ ਭਾਰਗੋ ਕੈਂਪ ਪੈਂਦਾ ਜੀ।
ਠੀਕ।
ਮੇਰਾ ਨਾਮ ਮਹਿੰਦਰ ਸਿੰਘ ਆ ਜੀ।
ਹਾਂਜੀ, ਕੀ
ਹਾਂਜੀ, ਕੀ ਗੱਲ ਕੀ ਹੋਈ ਜੀ ਸਵੇਰੇ?
ਗੱਲ ਕੀ ਵੀ ਲੜਕੀ ਦੀ ਸ਼ਾਦੀ ਸੀ, ਸਬਜ਼ੀ ਲੈਣ ਆਏ ਸੀਗੇ।
ਅੱਛਾ ਜੀ।
ਅਸੀਂ ਇਕੱਠੇ ਹੀ ਤੁਰੇ ਆਉਂਦੇ ਸੀਗੇ।
ਜੀ।
ਇਹ ਮੇਰੇ ਨਾਲੋਂ ਜਿੱਦਾਂ 20 ਕਰਮਾਂ ਪਿੱਛੇ ਸੀ ਤੇ ਮੈਂ ਮੋਹਰੇ ਸੀਗਾ।
ਜੀ। ਜੀ।
ਤੇ ਮੈਂ ਜਿੱਦਾਂ ਇੱਥੇ ਆ ਕੇ ਮੈਂ ਪਿੱਛਾ ਮੁੜ ਕੇ ਨਹੀਂ ਦੇਖਿਆ, ਮੈਂ ਤੁਰਿਆ ਜਾਣਾ ਆਪਦੇ ਧਿਆਨ ਸਿੱਧਾ।
ਅੱਛਾ ਜੀ।
ਮੋਹਰੇ ਵੀ ਦੇਖਣਾ ਹੁੰਦਾ, ਇੱਧਰੋਂ ਵੀ ਗੱਡੀ ਆ ਗਈ, ਮੈਂ ਆਪਦੇ ਧਿਆਨ ਤੁਰਿਆ ਜਾਂਦਾ।
ਜੀ।
ਜਦੋਂ ਮੈਂ ਪਿੱਛੇ ਗਾਂਹ ਜਾ ਕੇ ਕਪੂਰਥਲਾ ਚੌਂਕ ਫੋਨ ਕੀਤਾ ਜਾ ਕੇ, ਮੈਂ ਕਿਹਾ ਵੀ ਪਿੱਛੇ ਆਏ ਨਹੀਂ ਮਗਰ, ਵੀ ਕਿੱਥੇ ਰਹਿ ਗਏ ਆ।
ਜੀ।
ਫੋਨ ਕੀਤਾ, ਫੋਨ ਚੱਕ ਨਹੀਂ ਹੋਇਆ।
ਜੀ।
ਚਾਰ ਪੰਜ ਵਾਰੀ ਮੈਂ ਫੋਨ ਲਾਇਆ।
ਅੱਛਾ ਜੀ।
ਫਿਰ ਮੈਂ ਪਿੰਡ ਲਾਇਆ, ਮੈਂ ਕਿਹਾ ਵੀ ਉਹ ਫੋਨ ਨਹੀਂ ਚੱਕਣ ਡਏ ਵੀ ਉਹਨਾਂ ਦਾ ਨੰਬਰ ਹੋਰ ਵੀ ਕੋਈ ਹੈਗਾ ਕਿ ਜਾਂ ਉਹੀ ਨੰਬਰ ਸੀਗਾ।
ਜੀ।
ਜਦੋਂ ਮੈਂ ਪਿੱਛੇ ਆ ਕੇ ਹੌਲੀ ਹੌਲੀ ਮੈਂ ਆਉਣਾ ਆ, ਦੇਖਦਾ ਜਾਂਦਾ ਵੀ ਕਿਤੇ ਕਿਸੇ ਦੇ ਵਿੱਚ ਤਾਂ ਨਹੀਂ ਵੱਜ ਬੁੱਝ ਗਏ ਇਹ।
ਅੱਛਾ ਜੀ।
ਤੇ ਜਦੋਂ ਮੈਨੂੰ ਉਹ ਉੱਥੋਂ ਪਤਾ ਲੱਗਾ ਤੇ ਫਿਰ ਮੈਂ ਇੱਥੇ ਆ ਕੇ
ਤੇ ਕੀ ਨਾਮ ਸੀ ਇਹਨਾਂ ਦਾ, ਤੁਹਾਡੇ ਕੀ ਲੱਗਦੇ ਸੀ?
ਮੇਰਾ ਘਰ ਵਾਲੀ ਦਾ ਭਰਾ ਸੀਗਾ। ਅੱਛਾ। ਇੱਕ ਘਰ ਵਾਲੀ ਦਾ ਭਤੀਜਾ ਸੀ।
ਠੀਕ ਹੈ, ਤੇ ਕੀ ਨਾਮ ਇਹਨਾਂ ਦਾ?
ਇਹ ਪੋਤੀ ਸੀ ਦੋਨੇ।
ਕੀ ਨਾਮ ਇਹਨਾਂ ਦਾ?
ਕਿੰਨਾ?
ਇੱਕ ਜਸਵੀਰ ਲਾਲ ਸੀਗਾ, ਇੱਕ ਮੁੰਡੇ ਦਾ ਨਾਂ ਇਹਦੇ ਦਾ ਕਰਮਨ ਸੀ।
ਅੱਛਾ ਜੀ। ਜੀ।
ਅੱਛਾ ਜੀ, ਤੇ ਹੁਣ ਜਾ ਕਿੱਥੇ ਰਹੇ ਸੀ?
ਸਬਜ਼ੀ ਲੈਣ ਜਾ ਰਿਹਾ ਸੀ ਮੰਡੀ ਨੂੰ।
ਤੇ ਕਿੱਥੇ ਰਹਿਣ ਵਾਲੇ ਹੋ ਜੀ?
ਹੇਰਾ ਪਿੰਡ ਦੇ।
ਮੇਰਾ ਪਿੰਡ ਦੇ।
ਸਵੇਰੇ ਕੋਈ ਕਹਿ ਲਓ 7 ਵਜੇ ਦੀ ਘਟਨਾ ਹੈਗੀ ਆ।
ਟਰੱਕ ਵਾਲਾ ਮੌਕੇ ਤੇ ਫੜਿਆ ਗਿਆ ਕਿ ਨਹੀਂ?
ਟਰੱਕ ਵਾਲਾ ਕਹਿੰਦੇ ਆ ਪੁਲਿਸ ਵਾਲੇ ਵੀ ਘੇਰ ਲਿਆ ਉੱਥੇ।